ਇਹ ਥਾਣਾ ਮਮਦੋਟ ਦਾ ਏਰੀਏ ਦੇ ਵਿੱਚ ਰਣਜੀਤ ਸਿੰਘ ਪੁੱਤਰ ਤਰਸੇਮ ਸਿੰਘ ਜਿਹੜਾ ਹੈਗਾ, ਇਹ ਦੋਨਾਂ ਰਹੀਮੇ ਕਾ ਰਹਿਣ ਵਾਲਾ ਹੈਗਾ। ਕੁਛ ਉਹਨੂੰ ਪੰਜ ਤਰੀਕ ਨੂੰ ਨਾ ਤਿੰਨ ਬੰਦੇ ਆਏ, ਜਿਹਨੇ ਆਪ ਜਿਨ੍ਹਾਂ ਨੇ ਆਪਣੇ ਆਪ ਨੂੰ ਦੱਸਿਆ ਵੀ ਅਸੀਂ ਐਸਟੀਐਫ ਦੇ ਬੰਦੇ, ਤੇ ਚੁੱਕ ਕੇ ਇਹਨੂੰ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਤਿੰਨਾਂ ਨੇ ਉਸ ਤੋਂ ਪੈਸੇ ਦੀ ਮੰਗ ਕੀਤੀ, ਤਿੰਨ ਲੱਖ ਰੁਪਈਆ ਲਿਆ, ਤਿੰਨ ਲੱਖ ਰੁਪਏ ਦੇ ਕੇ ਛੱਡਤਾ। ਜਦੋਂ ਇਸ ਦੀ ਇਨਫੋਰਮੇਸ਼ਨ ਐਸਐਚਓ ਮਮਦੋਟ ਨੂੰ ਪਤਾ ਲੱਗਿਆ ਤੇ ਉਸ ਨੇ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਦੇ 'ਚ ਗ੍ਰਿਫਤਾਰ ਕਰ ਲਏ। ਇੱਕ ਇਹਦੇ 'ਚ ਵਿਕਰਮ ਸਿੰਘ ਸਿੰਘ ਸੋਢੀ ਹੈਗਾ, ਇਹ ਜਲਾਲਾਬਾਦ ਦਾ ਰਹਿਣ ਵਾਲਾ ਹੈਗਾ ਅਤੇ ਸੂਬਾ ਸਿੰਘ ਜਿਹੜਾ ਹੈਗਾ, ਇਹ ਗੁਰੂ ਹਰਸਹਾਏ ਦਾ ਰਹਿਣ ਵਾਲਾ ਹੈਗਾ। ਇਸ ਨੂੰ ਕਾਬੂ ਕਰ ਲਿਆ ਅਤੇ ਇਹਦੇ ਵਿੱਚ ਜਿਹੜਾ ਇੱਕ ਤੀਸਰਾ ਬੰਦਾ ਜਿਹੜਾ ਆਇਡੈਂਟੀਫਾਈਡ ਕਰ ਲਿਆ, ਉਹ ਵੀ ਸੁਰਿੰਦਰ ਸਿੰਘ ਫਾਜ਼ਿਲਕਾ ਦਾ ਹੈਗਾ। ਇਸ ਕੇਸ ਦੇ ਵਿੱਚ ਜਿਹੜਾ ਹੈਗਾ ਹੁਣ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਰਿਕਵਰੀ ਵੀ ਜਿਹੜੀ ਹੈਗੀ ਐਸਐਚਓ ਵੱਲੋਂ ਜਿਹੜੀ ਹੈਗੀ ਤਿੰਨ ਲੱਖ ਰੁਪਈਏ ਹੈ, ਉਹ ਵੀ ਬਰਾਮਦ ਕਰ ਲਈ ਗਈ ਹੈ ਤੇ ਦੋਸ਼ੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਏ ਗਏ ਨੇ ਤੇ ਤਫਤੀਸ਼ ਜਾਰੀ ਹੈ।
ਸਰ, ਤਿੰਨੋਂ ਫੜ ਲਏ ਗਏ?
ਦੋ ਬੰਦੇ ਫੜੇ ਨੇ, ਤੀਸਰੇ ਦੇ ਫੜੇ ਨੇ। ਇੱਕ ਬੰਦਾ ਸੀ, ਹੋਰ ਵੀ ਲੇਡੀਜ਼ ਜਿਹੜੀ ਹੈਗੀ ਜਿਨ੍ਹਾਂ ਨੇ ਇਹਨਾਂ ਨਾਲ ਸੀ, ਉਹਨੂੰ ਵੀ ਅਸੀਂ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਤੇ ਅਸੀਂ ਰਿਕਵਰੀ ਜਿਹੜੀ ਹੈਗੀ ਤਿੰਨ ਲੱਖ ਰੁਪਈਆ ਇਸ ਕੇਸ ਦੇ ਵਿੱਚ ਜਿਹੜੀ ਉਹਨਾਂ ਨੇ ਖੋਹੀ ਸੀ ਤੇ ਉਹ ਵੀ ਅਸੀਂ ਬਰਾਮਦ ਕਰ ਲਈ।
ਸਰ, ਪੁੱਛਗਿੱਛ 'ਚ ਆਇਆ ਵੀ ਹੋਰ ਵੀ ਇਹਨਾਂ ਨੇ ਕਈਆਂ ਨੂੰ ਮਤਲਬ ਕਿ ਟਾਰਗੇਟ ਕੀਤਾ ਜੀ?
ਇਹ ਅਜੇ ਪੁੱਛਗਿੱਛ ਚੱਲ ਰਹੀ ਹੈ ਜੀ, ਰਿਮਾਂਡ ਅੰਡਰ ਰਿਮਾਂਡ ਅਸੀਂ ਲਿਆ ਹੋਇਆ, ਪੁੱਛਗਿੱਛ ਚੱਲ ਰਹੀ ਹੈ ਵੀ ਜਿਹੜੇ ਜਿਹੜੇ ਹੋਰ ਇਹਨਾਂ ਨੇ ਕੰਮ ਕੀਤੇ ਹੋਣਗੇ, ਅਸੀਂ ਉਹਨਾਂ ਦੇ ਵੀ ਖਿਲਾਫ ਜਿਹੜਾ ਇਹਨਾਂ ਦੇ ਖਿਲਾਫ ਪਰਚਾ ਕਰਾਂਗੇ ਅਤੇ ਰਿਕਵਰੀ ਕਰਾਵਾਂਗੇ।
Thank you sir, thank you.
ਇਹ ਥਾਣਾ ਮਮਦੋਟ ਦਾ ਏਰੀਏ ਦੇ ਵਿੱਚ ਰਣਜੀਤ ਸਿੰਘ ਪੁੱਤਰ ਤਰਸੇਮ ਸਿੰਘ ਜਿਹੜਾ ਹੈਗਾ, ਇਹ ਦੋਨਾਂ ਰਹੀਮੇ ਕਾ ਰਹਿਣ ਵਾਲਾ ਹੈਗਾ। ਕੁਛ ਉਹਨੂੰ ਪੰਜ ਤਰੀਕ ਨੂੰ ਨਾ ਤਿੰਨ ਬੰਦੇ ਆਏ, ਜਿਹਨੇ ਆਪ ਜਿਨ੍ਹਾਂ ਨੇ ਆਪਣੇ ਆਪ ਨੂੰ ਦੱਸਿਆ ਵੀ ਅਸੀਂ ਐਸਟੀਐਫ ਦੇ ਬੰਦੇ, ਤੇ ਚੁੱਕ ਕੇ ਇਹਨੂੰ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਤਿੰਨਾਂ ਨੇ ਉਸ ਤੋਂ ਪੈਸੇ ਦੀ ਮੰਗ ਕੀਤੀ, ਤਿੰਨ ਲੱਖ ਰੁਪਈਆ ਲਿਆ, ਤਿੰਨ ਲੱਖ ਰੁਪਏ ਦੇ ਕੇ ਛੱਡਤਾ। ਜਦੋਂ ਇਸ ਦੀ ਇਨਫੋਰਮੇਸ਼ਨ ਐਸਐਚਓ ਮਮਦੋਟ ਨੂੰ ਪਤਾ ਲੱਗਿਆ ਤੇ ਉਸ ਨੇ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਦੇ 'ਚ ਗ੍ਰਿਫਤਾਰ ਕਰ ਲਏ। ਇੱਕ ਇਹਦੇ 'ਚ ਵਿਕਰਮ ਸਿੰਘ ਸਿੰਘ ਸੋਢੀ ਹੈਗਾ, ਇਹ ਜਲਾਲਾਬਾਦ ਦਾ ਰਹਿਣ ਵਾਲਾ ਹੈਗਾ ਅਤੇ ਸੂਬਾ ਸਿੰਘ ਜਿਹੜਾ ਹੈਗਾ, ਇਹ ਗੁਰੂ ਹਰਸਹਾਏ ਦਾ ਰਹਿਣ ਵਾਲਾ ਹੈਗਾ। ਇਸ ਨੂੰ ਕਾਬੂ ਕਰ ਲਿਆ ਅਤੇ ਇਹਦੇ ਵਿੱਚ ਜਿਹੜਾ ਇੱਕ ਤੀਸਰਾ ਬੰਦਾ ਜਿਹੜਾ ਆਇਡੈਂਟੀਫਾਈਡ ਕਰ ਲਿਆ, ਉਹ ਵੀ ਸੁਰਿੰਦਰ ਸਿੰਘ ਫਾਜ਼ਿਲਕਾ ਦਾ ਹੈਗਾ। ਇਸ ਕੇਸ ਦੇ ਵਿੱਚ ਜਿਹੜਾ ਹੈਗਾ ਹੁਣ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਰਿਕਵਰੀ ਵੀ ਜਿਹੜੀ ਹੈਗੀ ਐਸਐਚਓ ਵੱਲੋਂ ਜਿਹੜੀ ਹੈਗੀ ਤਿੰਨ ਲੱਖ ਰੁਪਈਏ ਹੈ, ਉਹ ਵੀ ਬਰਾਮਦ ਕਰ ਲਈ ਗਈ ਹੈ ਤੇ ਦੋਸ਼ੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਏ ਗਏ ਨੇ ਤੇ ਤਫਤੀਸ਼ ਜਾਰੀ ਹੈ।
ਸਰ, ਤਿੰਨੋਂ ਫੜ ਲਏ ਗਏ?
ਦੋ ਬੰਦੇ ਫੜੇ ਨੇ, ਤੀਸਰੇ ਦੇ ਫੜੇ ਨੇ। ਇੱਕ ਬੰਦਾ ਸੀ ਹੋਰ ਵੀ ਲੇਡੀਜ਼ ਜਿਹੜੀ ਹੈਗੀ ਜਿਨ੍ਹਾਂ ਨੇ ਇਹਨਾਂ ਨਾਲ ਸੀ, ਉਹਨੂੰ ਵੀ ਅਸੀਂ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਤੇ ਅਸੀਂ ਰਿਕਵਰੀ ਜਿਹੜੀ ਹੈਗੀ ਤਿੰਨ ਲੱਖ ਰੁਪਈਆ ਇਸ ਕੇਸ ਦੇ ਵਿੱਚ ਜਿਹੜੀ ਉਹਨਾਂ ਨੇ ਖੋਹੀ ਸੀ ਤੇ ਉਹ ਵੀ ਅਸੀਂ ਬਰਾਮਦ ਕਰ ਲਈ।
ਸਰ, ਪੁੱਛਗਿੱਛ 'ਚ ਆਇਆ ਵੀ ਹੋਰ ਵੀ ਇਹਨਾਂ ਨੇ ਕਈਆਂ ਨੂੰ ਮਤਲਬ ਕਿ ਟਾਰਗੇਟ ਕੀਤਾ ਜੀ?
ਇਹ ਅਜੇ ਪੁੱਛਗਿੱਛ ਚੱਲ ਰਹੀ ਹੈ ਜੀ, ਰਿਮਾਂਡ ਅੰਡਰ ਰਿਮਾਂਡ ਅਸੀਂ ਲਿਆ ਹੋਇਆ, ਪੁੱਛਗਿੱਛ ਚੱਲ ਰਹੀ ਹੈ ਵੀ ਜਿਹੜੇ ਜਿਹੜੇ ਹੋਰ ਇਹਨਾਂ ਨੇ ਕੰਮ ਕੀਤੇ ਹੋਣਗੇ, ਅਸੀਂ ਉਹਨਾਂ ਦੇ ਵੀ ਖਿਲਾਫ ਜਿਹੜਾ ਇਹਨਾਂ ਦੇ ਖਿਲਾਫ ਪਰਚਾ ਕਰਾਂਗੇ ਅਤੇ ਰਿਕਵਰੀ ਕਰਾਵਾਂਗੇ।
Thank you sir, thank you.